ਪਵਨੇ ਰਮਨੇ ਤੋਂ ਕਿਹਨੂੰ ਪ੍ਰੋਬਲਮ ਸੀ, ਕੌਣ ਬਦਨਾਮ ਕਰਦਾ ਸੀਗਾ, ਸਾਰੀ ਕਹਾਣੀ ਦੱਸ ਦਿੰਨਾ। ਇਹ ਮੁੱਦੇ ਨੂੰ ਕਿਉਂ ਉਛਾਲਿਆ ਜਾ ਰਿਹਾ, ਜਿਹੜਾ ਕਿ ਉਛਾਲਣ ਦੇ ਲਾਇਕ ਨਹੀਂ ਹੈਗਾ ਗਾ। ਧਿਆਨ ਦੇ ਨਾਲ ਸਾਰੀ ਗੱਲ ਸੁਣ ਲਿਓ, ਥੋੜ੍ਹੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਨਾ ਵੀਰ ਬਣ ਕੇ। ਪਵਨੇ ਇਹ ਕੁੜੀ ਦਾ ਨਾਂ ਏ, ਇਹ ਇਹਨਾਂ ਦਾ ਪੇਜ ਆ। ਰਮਨੇ ਇਹ ਕੁੜੀ ਦਾ ਨਾਂ ਏ, ਇਹ ਇਹਨਾਂ ਦਾ ਪੇਜ ਆ। ਦੋਨੋਂ ਆਪਸ ਦੇ ਵਿੱਚ ਰਿਸ਼ਤੇਦਾਰ ਆ। ਜਿਹੜੀ ਪਵਨੇ ਕੁੜੀ ਆ, 1.5 ਮਿਲੀਅਨ ਤੱਕ ਇਹਨਾਂ ਦੇ ਫੋਲੋਅਰ ਆ। ਜਿਹੜੀ ਰਮਨੇ ਆ, ਲਗਭਗ 6 ਲੱਖ ਤੱਕ ਇਹਨਾਂ ਦੇ ਫੋਲੋਅਰ ਆ। ਇਹ ਫੇਸਬੁੱਕ ਤੇ ਘਰੇਲੂ ਟਿਪਸ ਦਿੰਦੇ ਆ, ਮਤਲਬ ਕਿ ਚਿੱਟੇ ਵਾਲ ਕਾਲੇ ਕਿਵੇਂ ਕਰਨੇ ਆ, ਘਰੇਲੂ ਜਿਹੜੀਆਂ ਚੀਜ਼ਾਂ ਹੁੰਦੀਆਂ ਜਿਹਨੂੰ ਵੈਦ ਪੁਣਾ ਕਹਿ ਸਕਦੇ ਆ, ਆਹ ਚੀਜ਼ ਖਾਣ ਨਾਲ ਆਹ ਹੋ ਜਾਂਦਾ, ਆਹ ਚੀਜ਼ ਕਰਨ ਨਾਲ ਇਹ ਹੋ ਜਾਂਦਾ, ਤੇ ਵਿੱਚ ਬੜੀਆਂ ਚੀਜ਼ਾਂ ਜਿਹੜੀਆਂ ਕੰਮ ਦੀਆਂ ਹੁੰਦੀਆਂ ਤੇ ਉਹ ਦੱਸਦੇ ਆ। ਕਈ ਵਾਰ ਹੁੰਦਾ ਆਪਣੀ ਆਡੀਅੰਸ ਨੂੰ ਇੰਗੇਜ ਕਰਨ ਦੇ ਲਈ ਵੀਡੀਓ ਡੇਲੀ ਪਾਉਣੀ ਪੈਂਦੀ ਆ, ਠੀਕ ਆ। ਕਈ ਵਾਰ ਬਹੁਤ ਨੋਨ ਨੁਕਸੇ ਵੀ ਪਾਏ ਜਾਂਦੇ ਆ ਜਿਹੜੇ ਲੋਕਾਂ ਨੂੰ ਪਤਾ ਹੁੰਦੇ ਆ। ਹੁਣ ਜਿਹੜੇ ਜੈਲਸੀ ਫੈਕਟਰ ਇਹਦੇ ਵਿੱਚ ਕੀ ਆ, ਲੋਕਾਂ ਨੂੰ ਜੈਲਸੀ ਹੋ ਰਹੀ ਆ ਉਹਨਾਂ ਨੂੰ ਕਾਮਯਾਬ ਹੁੰਦੇ ਦੇਖ ਕੇ। ਮਿਲੀਅਨਸ ਦੇ ਵਿੱਚ ਨੋ ਡਾਊਟ ਉਹਨਾਂ ਨੂੰ 5-5 ਲੱਖ ਰੁਪਈਆ ਮਹੀਨੇ ਦਾ ਉਹਨਾਂ ਨੂੰ ਆਉਂਦਾ ਹੋਊਗਾ, ਜਿਨ੍ਹਾਂ ਦੇ 1.5 ਮਿਲੀਅਨ, ਦੂਜੇ ਨੂੰ ਵੀ ਆਉਂਦਾ ਹੋਊਗਾ 1.5-2 ਲੱਖ ਦੇ ਨੇੜੇ ਮਹੀਨੇ ਦਾ। ਤਾਂ ਇਹ ਚੀਜ਼ਾਂ ਦਾ ਲੋਕਾਂ ਨੂੰ ਪਤਾ ਏ। ਜਿਹੜੇ ਸੋਸ਼ਲ ਮੀਡੀਆ ਤੇ ਕੋਸ਼ਿਸ਼ ਕਰਦੇ ਆ ਕੁਛ ਕਰਨ ਦੀ, ਤਾਂ ਇਹਨਾਂ ਨੂੰ ਕਾਮਯਾਬ ਹੋਏ ਦੇਖਦੇ ਆ ਵੀ ਬਹੁਤ ਇਹ ਸਿੰਪਲ ਕਪਲ ਆ, ਤੇ ਆਪਦੀਆਂ ਵੀਡੀਓ ਦੇ ਲੋਕ ਕਿੰਨੇ ਕਿੰਨੇ ਸ਼ੇਅਰ ਕਰਦੇ ਆ, ਹਜ਼ਾਰਾਂ ਦੇ ਵਿੱਚ, ਮਿਲੀਅਨਸ ਦੇ ਵਿੱਚ ਵਿਊ ਆਉਂਦੇ ਆ, ਤਾਂ ਉਹਨਾਂ ਦਾ ਦਿਲ ਜਲਦਾ ਅੰਦਰੋਂ ਵੀ ਇਹ ਕਾਮਯਾਬ ਕਿਉਂ ਹੋ ਰਹੇ ਆ। ਮਤਲਬ ਉਹ ਸਮਝਦੇ ਆ ਕਿ ਇਹ ਡਿਜ਼ਰਵ ਨਹੀਂ ਕਰਦੇ ਕਾਮਯਾਬੀ ਨੂੰ। ਉਹਨਾਂ ਦੀ ਥਿੰਕਿੰਗ ਇਹ ਆ ਕਿ ਅਸੀਂ ਜ਼ਿਆਦਾ ਸਮਾਰਟ ਆ, ਜਿਹੜੇ ਨੁਕਸ ਇਹ ਦਿਖਾ ਰਹੇ ਆ ਇਹ ਬਕਵਾਸ ਚੀਜ਼ਾਂ ਏ, ਇਹ ਕੋਈ ਸੈਂਸ ਨਹੀਂ ਰੱਖਦੀਆਂ ਏ। ਹਾਲਾਂਕਿ ਜਦੋਂ ਇਹ ਚੀਜ਼ ਦੇ ਵਿੱਚ ਕੋਈ ਉਤਰਦਾ ਨਾ ਸੋਸ਼ਲ ਮੀਡੀਆ ਦੇ ਵਿੱਚ, ਉਦੋਂ ਪਤਾ ਲੱਗਦਾ ਏ ਕੌਣ ਸਮਾਰਟ ਆ, ਕੌਣ ਨਹੀਂ ਸਮਾਰਟ ਆ। ਇਹ ਜਿਹੜੇ ਲੋਕ ਕੋਸ਼ਿਸ਼ਾਂ ਕਰਕੇ ਦੇਖ ਚੁੱਕੇ ਆ, ਫੇਲ ਹੋ ਕੇ ਬਹਿ ਚੁੱਕੇ ਆ, ਤਾਂ ਜਿਹੜੇ ਲੋਕ ਆ ਬਿਲਕੁਲ ਸਿੰਪਲ ਚੀਜ਼ਾਂ ਸਮਝਦੇ ਆ, ਸਿੰਪਲ ਭਾਸ਼ਾ ਸਮਝਦੇ ਆ, ਉਹੀ ਚੀਜ਼ਾਂ ਲੋਕਾਂ ਦੇ ਵਿੱਚ ਵੱਧ ਵਿਕਦੀਆਂ, ਵੱਧ ਦੇਖੀਆਂ ਜਾਂਦੀਆਂ। ਜਿਹੜਾ ਆਪਦੀ ਗੱਲ ਸੌਖੇ ਸ਼ਬਦਾਂ 'ਚ ਕਿਸੇ ਨੂੰ ਸਮਝਾ ਸਕਦਾ ਗਾ, ਉਹੀ ਚੀਜ਼ ਨੂੰ ਲੋਕ ਦੇਖਦੇ ਆ, ਠੀਕ ਆ। ਇਹ ਇੱਕ ਅਲੱਗ ਗੱਲ ਹੋ ਗਈ। ਤਾਂ ਮਸਲਾ ਕੀ ਆ, ਹੁਣ ਜਿਹੜੀਆਂ ਲੁਧਿਆਣੇ ਵਾਲੀ ਆਹ ਕਮਲ ਕੌਰ ਬਣੀ ਫਿਰਦੀ ਆ, ਜਾਂ ਹੋਰ ਕਈ ਕੁੜੀਆਂ ਏ ਜਿਹੜੀਆਂ ਨੰਗੀਆਂ ਹੋ ਸਰੇਆਮ ਗਲਤ ਗੱਲਾਂ ਇੰਸਟਾਗ੍ਰਾਮ ਤੇ ਬੋਲਦੀਆਂ। ਇੱਕ ਕਹਿੰਦਾ ਜੀ, ਆਖੇ ਜੀ ਇਹਨਾਂ ਦੇ ਨੁਕਸਿਆਂ ਨਾਲ ਜੇ ਕੋਈ ਮਰ ਗਿਆ ਕੌਣ ਜ਼ਿੰਮੇਦਾਰ ਆ? ਉਹ ਤੁਹਾਨੂੰ ਕਹਿੰਦੇ ਆ ਵੀ ਸਾਡੇ ਨੁਕਸੇ ਅਪਣਾਓ। ਉਹ ਆਪਦੀ ਵੀਡੀਓ ਬਣਾ ਰਹੇ ਆ, ਵੇਖਣ ਵਾਲੇ ਵੇਖ ਰਹੇ ਆ, ਵਰਤਣ ਵਾਲੇ ਵਰਤ ਰਹੇ ਆ, ਠੀਕ ਆ। ਅਖੇ ਜੀ ਜਿਹੜੀਆਂ ਉਹ ਕੁੜੀਆਂ ਹੁਣ ਗੰਦ ਪਾਉਂਦੀਆਂ, ਜਿਹੜੀਆਂ ਇੰਸਟਾਗ੍ਰਾਮ ਤੇ ਸਿੱਧੀਆਂ ਗਲਤ ਗੱਲਾਂ ਬੋਲਦੀਆਂ ਕਿ ਮੈਨੂੰ ਫਲਾਨੇ ਕਾਸੇ ਵਾਲਾ ਬੰਦਾ ਚਾਹੀਦਾ, ਧਮਕੇ ਕਾਸੇ ਵਾਲਾ ਬੰਦਾ ਚਾਹੀਦਾ ਗਾ, ਉਹਨੂੰ ਵੇਖ ਕੇ ਨਹੀਂ ਤੁਹਾਡੀਆਂ ਕੁੜੀਆਂ ਤੇ ਧੀਆਂ ਭੈਣਾਂ ਤੇ ਅਸਰ ਹੁੰਦਾ ਗਾ, ਉਹਨਾਂ ਦੇ ਖਿਲਾਫ ਬੋਲ ਨਹੀਂ ਸਕਦੇ ਗੇ। ਇਹ ਜਦੋਂ ਕੋਈ ਇੱਕ ਕਮੈਂਟ ਵੀ ਗਲਤ ਕਰਦੇ ਨਾ, ਉਹ ਕਮੈਂਟ ਦਾ ਸਕਰੀਨਸ਼ਾਟ ਮਾਰ ਕੇ ਗਾਲਾਂ ਕੱਢਦੀਆਂ ਇਹੋ ਜਿਹੀਆਂ ਗੰਦੀਆਂ, ਇਹਨਾਂ ਨੂੰ ਸ਼ਰਮ ਆ ਜਾਂਦੀ ਅੰਦਰੋਂ ਅੰਦਰ ਹੀ। ਬਾਅਦ ਦੇ ਵਿੱਚ ਫੇਕ ਆਈਡੀਆਂ ਤੋਂ ਫਿਰ ਗਾਲਾਂ ਕੱਢਦੇ ਆ। ਇਹ ਲੋਕਾਂ ਦੀ ਇਹੀ ਔਕਾਤ ਆ।
ਜਿਹੜੇ ਭੰਡੀ ਪ੍ਰਚਾਰ ਇਹ ਕਰ ਰਹੇ ਆ ਕਿ ਇਹਨਾਂ ਨੂੰ ਨਾ ਬਸ ਐਟਮ ਬੰਬ ਤੱਕ ਸਾਰਾ ਕੁਛ ਆਉਂਦਾ ਗਾ। ਯਾਰ ਨੁਕਸ ਆ, ਗੂਗਲ ਕਰੋ ਤੁਸੀਂ ਵੀ, ਜਿਹੜੀ ਚੀਜ਼ ਬਾਰੇ ਤੁਹਾਨੂੰ ਨਹੀਂ ਜਾਣਕਾਰੀ ਤੁਹਾਨੂੰ ਵੀ ਪਤਾ ਲੱਗ ਜੂ, ਤੁਸੀਂ ਵੀਡੀਓ ਪਾ ਦਿਓ। ਜੇ ਉਹ ਘਰੇ ਬੈਠੇ ਵਿਹਲੇ ਬੈਠ ਕੇ ਸੋਸ਼ਲ ਮੀਡੀਆ ਰਾਹੀਂ ਕਮਾਈ ਕਰਨ ਜੋਗੇ ਹੋ ਗਏ ਆ, ਉਹ ਮਸ਼ਹੂਰ ਹੋ ਰਹੇ ਆ, ਹੋਰ ਅੱਗੇ ਅੱਗੇ ਫੈਲ ਰਹੇ ਆ, ਤਾਂ ਇਹਨਾਂ ਦੇ ਦਰਦ ਹੁੰਦਾ ਦਿਲ ਦੇ ਵਿੱਚ ਵੀ ਇਹ ਕਿਉਂ ਹੋ ਰਹੇ ਆ। ਸਿੰਪਲ ਚੀਜ਼ ਇਹ ਆ, ਦੋ ਕੁੜੀਆਂ ਦੇ ਆਪਦੇ ਇਹ ਕਪਲ ਦੋ ਅਲੱਗ-ਅਲੱਗ ਵੀਡੀਓ ਪਾਉਂਦੇ ਆ, ਉਹਨਾਂ ਦੇ ਨੁਕਸ ਵਾਇਰਲ ਹੋ ਰਹੇ ਆ ਔਰ ਇਹਨਾਂ ਦੇ ਦਰਦ ਹੋ ਰਿਹਾ ਗਾ। ਮਸਲਾ ਇੰਨਾ ਹੀ, ਇਸੇ ਲਈ ਇਹਨਾਂ ਦੀ ਭੰਡੀ ਕੀਤੀ ਜਾ ਰਹੀ ਆ ਕਿ ਉਹ ਹਟ ਜਾਣਗੇ। ਬਈ ਪੈਸੇ ਬਣਦੇ ਆ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਇਹ ਚੀਜ਼ਾਂ ਨਹੀਂ ਕੋਈ ਬੰਦ ਕਰਾ ਸਕਦਾ ਗਾ। ਮੇਨ ਗੱਲ ਜਿਨ੍ਹਾਂ ਨੂੰ ਤਕਲੀਫ ਹੁੰਦੀ ਆ, ਹੁਣ ਤੁਸੀਂ ਦੇਖੋ, ਹੁਣ ਇਹ ਬਿਲਕੁਲ ਦੇਸੀ ਕਪਲ ਆ, ਇੱਕ ਦੂਜੇ ਨਾਲ ਆਪਦੀ ਲਾਈਫ ਦੇ ਵਿੱਚ ਖੁਸ਼ ਆ, ਠੀਕ ਆ। ਉਹ ਕੁੜੀਆਂ ਸਿਰ ਢੱਕ ਕੇ ਰੱਖਦੀਆਂ, ਨੰਗ ਧੜੰਗ ਕੁਛ ਨਹੀਂ ਉਹ ਵਿਖਾਉਂਦੀਆਂ, ਠੀਕ ਹੈ। ਇਹ ਦੇਸੀ ਪੁਣਾ ਵੀ ਹੋਰ ਇਹਨਾਂ ਦੀ ਰੀਸ ਨਾਲ ਹੋਰ ਕਪਲ ਮੈਂ ਕਹਿੰਦਾ ਬਣਾਉਣ ਲੱਗਣ ਵੀਡੀਓ, ਮਸ਼ਹੂਰ ਹੋਣ। ਆ ਜਿਹੜੇ ਗਾਣੇ ਗੂਣੇ ਗਾ ਕੇ ਇੱਕ ਦੂਜੇ ਦੇ ਹਨਾ ਮਗਰ ਕੋਈ ਤੁਰੇ ਫਿਰਦੇ ਰਹਿੰਦੇ, ਮੈਂ ਕਹਿਣਾ ਨਹੀਂ, ਉਹ ਚੀਜ਼ਾਂ ਤੋਂ ਲੋਕ ਹਟ ਕੇ ਜੇ ਇਸ ਤਰ੍ਹਾਂ ਦੇ ਵਲੌਗ ਬਣਾਉਣ, ਕੋਈ ਫਾਇਦਾ ਹੀ ਹੋਊਗਾ ਉਹਨਾਂ ਨੂੰ। ਆ ਜਿਹੜੇ ਸਿਰਫ ਰੀਲਾਂ ਜੋਗੇ ਰਹਿ ਗਏ, ਤੇਰੀ ਅੱਖ ਐ, ਤੇਰਾ ਲੱਕ ਐ, ਤੇਰਾ ਫਲਾਨਾ ਐ, ਉਹ ਕਪਲਸ ਇੱਧਰ ਨੂੰ ਆਉਣਗੇ, ਉਹਨਾਂ ਨੂੰ ਕਮਾਈ ਵੀ ਹੋਊਗੀ। ਤਾਂ ਕੁਛ ਲੋਕ ਨਹੀਂ ਚਾਹੁੰਦੇ ਕਿ ਜਿਹੜਾ ਇਹ ਘਰੇਲੂ ਪੁਣਾ, ਜਿਹੜਾ ਦੇਸੀ ਪੁਣਾ, ਇੱਦਾਂ ਵੀ ਲੋਕ ਖੁਸ਼ ਰਹਿ ਸਕਦੇ, ਉਹਨਾਂ ਦੇ ਜੈਲਸੀ ਹੁੰਦੀ ਉਹਨਾਂ ਨੂੰ। ਉਹ ਸਮਝਦੇ ਆ ਕਿ ਇਹ ਤੁਹਾਨੂੰ ਇਹ ਪਰਚੇ ਕੱਟ ਕੱਟ ਥੋੜ੍ਹਾ ਦੇ ਰਿਹਾ ਯਾਰ ਕਪਲ, ਵੀ ਤੁਸੀਂ ਇਹਨਾਂ ਦੀਆਂ ਗੱਲਾਂ ਨੂੰ ਮੰਨੋ। ਤੁਹਾਨੂੰ ਨਹੀਂ ਪਸੰਦ ਆਏ, ਤੁਸੀਂ ਨਾ ਦੇਖੋ, that's it. ਤਾਂ ਇਸੇ ਲਈ ਸਿਰਫ ਕੁਛ ਲੋਕਾਂ ਦੀ ਜਿਹੜੀ ਜੈਲਸੀ ਕਰਕੇ ਇਹਨਾਂ ਨੂੰ ਇੱਕ ਐਜ਼ ਏ ਵਰਤਿਆ ਜਾਂਦਾ ਕਿ ਜਿਵੇਂ ਕਹਿੰਦੇ ਆ ਵੀ ਇਹਨਾਂ ਨੂੰ ਕੁਛ ਪਤਾ ਨਹੀਂ ਗਾ, ਵੀ ਐਵੇਂ ਵੀਡੀਓ ਪਾਈ ਜਾਂਦੇ ਆ। ਤੁਹਾਡੇ ਨਾਲੋਂ ਜਿਵੇਂ ਇੱਕ ਉਹਦੀ ਨਹੀਂ ਕਰਦੇ ਸੀ, ਇੱਕ ਹੋਰ ਗੋਬਿੰਦਾ ਜਿਹਨੂੰ ਕਹਿੰਦੇ ਆ, ਹਨਾ, ਉਹ ਵੀ ਮੁੰਡਾ ਰੀਲਾਂ ਬਣਾਉਂਦਾ, ਉਹਦੀ ਵੀ ਭੰਡੀ ਕੀਤੀ ਜਾਂਦੀ ਆ। ਬਾਈ ਜਿਹੜਾ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣ ਲੱਗ ਜਾਂਦਾ, ਕਿਸੇ ਵੀ ਤਰ੍ਹਾਂ ਕੁਛ ਵੀ ਕਰਕੇ ਉਹ ਵਾਇਰਲ ਹੋ ਜਾਂਦਾ ਗਾ, ਤਾਂ ਉਹ ਜਰਿਆ ਨਹੀਂ ਜਾਂਦਾ ਲੋਕਾਂ ਤੋਂ। ਮਸਲਾ ਇਹ ਆ ਸਾਰਾ। ਹੁਣ ਮੈਨੂੰ ਲੱਗਦਾ ਵੀ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਗਈ ਹੋਊਗੀ ਵੀ ਚੱਕਰ ਕੀ ਆ। ਹੁਣ ਮੈਨੂੰ ਤੁਸੀਂ ਆਪ ਦੱਸੋ, ਇਹ ਕੁੜੀਆਂ ਕੀ ਗਲਤ ਕਰ ਰਹੀਆਂ? ਕੁਛ ਗਲਤ ਕਰ ਰਹੀਆਂ? ਹਾਂ, ਜਿਨ੍ਹਾਂ ਨੂੰ ਨਹੀਂ ਚੰਗੀਆਂ ਲੱਗਦੀਆਂ, ਇਹਨਾਂ ਨੂੰ ਭਾਈ ਨਾ ਦੇਖੋ। ਇਹੀ ਆ, ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ, ਜਿਸ ਤਰ੍ਹਾਂ ਦੇ ਵੀਡੀਓ ਤੁਹਾਨੂੰ ਚੰਗੇ ਲੱਗਦੇ, ਉਸ ਤਰ੍ਹਾਂ ਦੇ ਤੁਸੀਂ ਦੇਖੋ। ਜੇ ਇੰਨਾ ਜ਼ੋਰ ਤੁਸੀਂ ਜਿੰਨਾ ਇਹ ਸ਼ਰੀਫ ਕੁੜੀਆਂ ਨੂੰ ਬਦਨਾਮ ਕਰਨ ਤੇ ਲਾਇਆ, ਇੰਨਾ ਜ਼ੋਰ ਉਹਨਾਂ ਨੂੰ ਬਦਨਾਮ ਕਰਨ ਤੇ ਲਾਓ ਜਿਹੜੀਆਂ ਇੰਸਟਾਗ੍ਰਾਮ ਤੇ ਅੱਧ ਨੰਗੇ ਕੱਪੜੇ ਪਾ ਕੇ ਜਿਹੜੀਆਂ ਕਰਦੀਆਂ, ਫਿਰ ਤਾਂ ਤੁਹਾਡਾ ਮੰਨੀਏ, ਸਾਥ ਵੀ ਦੇਣ ਤੁਹਾਡਾ ਲੋਕ।
ਬਾਈ ਇੰਨੀ ਕੁ ਵੀਡੀਓ ਸੀ, ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ ਜੀ। ਮੈਂ ਇਹੀ ਦੱਸਣਾ ਸੀਗਾ ਕਿ ਸਾਰਾ ਮਸਲਾ ਕੀ ਆ, ਕਿਉਂ ਇਹ ਮਸਲੇ ਨੂੰ ਵੱਧ ਫੈਲਾਇਆ ਜਾ ਰਿਹਾ ਹੈਗਾ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਤੁਸੀਂ ਰਹੇ Punjabi Status Guru, ਫੋਲੋ ਕਰ ਲਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਸ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਕਮੈਂਟ ਦੇ ਵਿੱਚ ਲਿਖ ਦਿਆ ਕਰੋ। ਜੇ ਨਹੀਂ ਪਸੰਦ ਆਉਂਦੀ ਵੀਡੀਓ ਤਾਂ ਵੀ ਲਿਖ ਦਿਆ ਕਰੋ ਕਿ ਵੀ ਇਸ ਤਰ੍ਹਾਂ ਦੀ ਵੀਡੀਓ ਅਸੀਂ ਨਹੀਂ ਦੇਖਣਾ ਚਾਹੁੰਦੇ। ਜਿਸ ਤਰ੍ਹਾਂ ਦੇ ਟੌਪਿਕ ਤੁਹਾਨੂੰ ਚਾਹੀਦੇ ਆ, ਮੈਨੂੰ ਦੱਸ ਦਿਓ ਕਮੈਂਟ ਕਰਕੇ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਦੇ ਵਿੱਚ ਆਪਾਂ।